ਉੰਜਵੇਂ ਮੈਨੂੰ ਲੱਗਦਾ ਹੁੰਦਾ ਕਿਤੇ ਨਾ ਕਿਤੇ ਕੱਲ ਨੂੰ ਚਲੋ ਆਪਣੇ ਬੱਚੇ ਨੇ ਆਪਾਂ ਉਹਨਾਂ ਨੂੰ ਪਿੰਡ ਲੈ ਕੇ ਜਾਓ ਪਿੰਡ ਤਾਂ ਦੇਖੋ ਆਪਣੇ ਸਾਰਿਆਂ ਦੇ ਹੈਗੇ ਆ ਬੈਕ ਤਾਂ ਆਪਣੀ ਸਾਰਿਆਂ ਦੀ ਪਿੰਡ ਹੀ ਆ ਹਨਾ ਪਿੰਡ ਲੈ ਕੇ ਜਾਓ ਉਹਨਾਂ ਨੂੰ ਖੇਤ ਦਿਖਾਓ ਮੋਟਰਾਂ ਦਿਖਾਓ ਕਿਹੜੀਆਂ ਚੀਜ਼ਾਂ ਕਿਵੇਂ ਇੱਕ ਸਭ ਤੋਂ ਵੱਡੀ ਜਿਹੜੀ ਦੇਖੋ ਪ੍ਰੋਬਲਮ ਮਾਰੀ ਹੈ ਕਹਿੰਦੇ ਬੱਚਿਆਂ ਨੂੰ ਡਸਟ ਤੋਂ ਪ੍ਰੋਬਲਮ ਹੋਣ ਲੱਗੀ ਬੱਚੇ ਬਿਮਾਰ ਹੁੰਦੇ ਨੇ ਉਹ ਕਿਉਂ ਹੋ ਰਹੀ ਨਹੀਂ ਕਿਉਂਕਿ ਆਪਾਂ ਉਹ ਚੀਜ਼ਾਂ ਤੋਂ ਬੱਚਿਆਂ ਨੂੰ ਦੂਰ ਰੱਖਦੇ ਮਿੱਟੀ 'ਚ ਖੇਡਣੇ ਨਹੀਂ ਦਿੱਤਾ ਜਵਾਬ ਹੈਨਾ ਹੁਣ ਆਪਣੇ ਵੇਲੇ ਆਪਾਂ ਮਿੱਟੀ 'ਚ ਕਿੰਨਾ ਖੇਡਦੇ ਸੀ ਮੈਨੂੰ ਲੱਗਦਾ ਆਪਣੇ ਬੱਚਿਆਂ ਨੂੰ ਚੱਕੋ ਤੇ ਮਿੱਟੀ 'ਚ ਲੈ ਕੇ ਜਾਓ ਹੂੰ ਜਦੋਂ ਮਿੱਟੀ ਦੇ ਵਿੱਚ ਬੱਚੇ ਖੇਡਣਗੇ ਉਹਨਾਂ ਨੂੰ ਕੋਈ ਇਨਫੈਕਸ਼ਨ ਨਹੀਂ ਹੋਊਗੀ ਜਿੰਨੇ ਤੁਸੀਂ ਉਹਨਾਂ ਨੂੰ ਸੈਂਸਿਟਿਵ ਬਣਾਉਂਗੇ ਵੀ ਹਾਂ ਡਸਟ ਨਾਲ ਲੱਗ ਜਾਏ ਆਪਾਂ ਖੁਦ ਹੀ ਇਦਾਂ ਦੇ ਆ ਬੱਚਿਆਂ ਦੇ ਉੱਪਰ ਥੋੜੀ ਜਿਹੀ ਮਿੱਟੀ ਲੱਗ ਜਾਏ ਆਪਾਂ ਕੱਪੜੇ ਚੇਂਜ ਕਰ ਦਿੰਦੇ ਆ ਕਿ ਬੱਚਾ ਗੰਦਾ ਹੋ ਗਿਆ ਹੈਨਾ ਥੋੜੀ ਜਿਹੀ ਨੇਰੀ ਚੱਲ ਜੇ ਆਪਾਂ ਉਹਨੂੰ ਕਵਰ ਕਰ ਤੇ ਤੁਸੀਂ ਦੇਖੋ ਆਪਾਂ ਜਦੋਂ ਨੇਰੀ ਹੁੰਦੀ ਹੁੰਦੀ ਸੀ ਭੱਜ ਜਾਂਦੇ ਹੁੰਦੇ ਸੀ ਗਲੀ 'ਚ ਖੇਡਦੇ ਗਲੀ 'ਚ ਇੰਜੋਏ ਕਰਦੇ ਹੁੰਦੇ ਸੀ ਸਗੋਂ ਹਾਂ ਤਾਂ ਮੈਨੂੰ ਲੱਗਦਾ ਹੁੰਦਾ ਕਿਤੇ ਨਾ ਕਿਤੇ ਮੀਂਹ ਪੈਣਾ ਤੇ ਮੀਂਹ 'ਚ ਨਹਾਈ ਜਾਣਾ ਮੀਂਹ 'ਚ ਨਹਾਉਣਾ ਕਿੰਨੀਆਂ ਵਧੀਆ ਚੀਜ਼ਾਂ ਕਹਿੰਦੇ ਪਿੱਤ ਨਹੀਂ ਹੁੰਦੀ ਮੀਂਹ 'ਚ ਨਹਾਉਣ ਨਾਲ ਤਾਂ ਕਹਿ ਦਿੰਦੇ ਸੀ ਤਾਂ ਅਸੀਂ ਕੱਪੜੇ ਲਾ ਕੇ ਮੀਂਹ 'ਚ ਨਹਾਉਣ ਲੱਗ ਜਾਂਦੇ ਸੀ ਹਾਂਜੀ ਉਹ ਹੁਣ ਦੇਖੋ ਆਪਣੇ ਤੇ ਡਿਪੈਂਡ ਹੁਣ ਖੈਰ ਪਿੱਤ ਹੁੰਦੀ ਨਹੀਂ ਜਵਾਕਾਂ ਦੇ ਵਿੱਚ ਨਹੀਂ ਹੁੰਦੀ ਕੋਈ ਚੀਜ਼ਾ ਹੈ ਹੀ ਨਹੀਂ ਹੈ ਨਹੀਂ ਨਾ